ਨਾਨਕ ਨਿਰੰਕਾਰ ਦੇ ਲਾਡਲੇ ਲਾਲ ਪਿਆਰੇ। ਨਾਨਕ ਨਿਰੰਕਾਰ ਦੇ ਲਾਡਲੇ ਲਾਲ ਪਿਆਰੇ, ਮਾਂ ਸੁਲੱਖਣੀ ਦੀ ਅੱਖ ਦੇ ਤਾਰੇ ਮੇਰੇ ਪ੍ਰੀਤਮਾ ਜੀਓ। ਰੱਬੀ ਰਹਿਮਤ ਨਦਰ ਨਾਲ ਭਰਪੂਰ ਮੁਖੜਾ, ਰੂਪ ਇਲਾਹੀ ਦੇ ਪੈਂਦੇ ਝਲਕਾਰੇ ਮੇਰੇ ਪ੍ਰੀਤਮਾ ਜੀਓ। ਅਨੰਤ ਪਿਆਰ ਦੁਲਾਰ ਨਿਮਰਤਾਈ ਦੇ ਮੁਜੱਸਮੇ, ਨਦਰ ਮਿਹਰ ਦੇ ਭਰੇ ਭੰਡਾਰੇ ਮੇਰੇ ਪ੍ਰੀਤਮਾ ਜੀਓ। ਭਗਤੀ ਰਤੀ ਸੁਰਤ ਦੇ ਕਰਕੇ ਦਰਸ਼ਨ ਪਰਸਨ, ਝੁਕ ਜਾਂਦੇ ਸੀਸ ਸਭ ਆਪ ਮੁਹਾਰੇ ਮੇਰੇ ਪ੍ਰੀਤਮਾ ਜੀਓ। ਚੰਨ ਵਾਂਗ ਪਾਪਾਂ ਦੀ ਕਾਲੀ ਬੋਲੀ ਰਾਤ ਅੰਦਰ, ਨੇਕੀ ਗਿਆਨ ਦੇ ਪਾਉਣ ਲਿਸ਼ਕਾਰੇ ਮੇਰੇ ਪ੍ਰੀਤਮਾ ਜੀਓ। ਕਰ ਪ੍ਰਚਾਰ ਅੰਮ੍ਰਿਤ ਗੁਰਬਾਣੀ ਗੁਰਮਤਿ ਦਾ, ਸਭੇ ਦੁਖੀਆਂ ਦੇ ਕਸ਼ਟ ਨਿਵਾਰੇ ਮੇਰੇ ਪ੍ਰੀਤਮਾ ਜੀਓ। ਪਾ ਕੇ ਭਟਕਿਆਂ ਨੂੰ ਸਿੱਧੇ ਮਾਰਗ ਰਸਤੇ ਉੱਤੇ, ਸਭ ਪਾਪੀਆਂ ਨੂੰ ਭਵਜਲੋਂ ਤਾਰੇ ਮੇਰੇ ਪ੍ਰੀਤਮਾ ਜੀਓ। ਤੁਸਾਂ ਦੀ ਕਰਨੀ ਦੇ ਜਸ ਸੋਹਲੇ ਗਾਵਦੇ ਨੇ, ਖੰਡ ਬ੍ਰਹਮੰਡ ਸੂਰਜ ਚੰਨ ਤਾਰੇ ਮੇਰੇ ਪ੍ਰੀਤਮਾ ਜੀਓ। ਮਹਿਕ ਬੜੇ ਅਦਬ ਨਾਲ ਜੋਤ ਰੱਬੀ ਇਲਾਹੜੀ ਨੂੰ, ਜਗ ਭਗਵਾਨ ਸ਼੍ਰੀ ਚੰਦ ਕਹਿ ਪੁਕਾਰੇ ਮੇਰੇ ਪ੍ਰੀਤਮਾ ਜੀਓ। ਜਗ ਭਗਵਾਨ ਸ਼੍ਰੀ ਚੰਦ ਕਹਿ ਪੁਕਾਰੇ ਮੇਰੇ ਪ੍ਰੀਤਮਾ ਜੀ।